हैं जहां aman arora के द्वारा प्रेस कॉन्फ्रेंस को संबोधित किया जा रहा है।
ਚਾਰ ਨੇ ਉਹਨਾਂ ਨੂੰ ਇੰਟਰਸਟੇਟ ਬੱਸ ਸਟੈਂਡ ਬਣਾ ਕੇ ਤਾਂ ਕਿ ਜਿੰਨੀ ਸਮੱਸਿਆ ਹੈ ਟ੍ਰੈਫਿਕ ਦੀ ਲੁਧਿਆਣੇ ਦੇ ਵਿੱਚ, ਉਹਨੂੰ ਵੱਡੇ ਪੱਧਰ ਦੇ ਉੱਪਰ ਹੱਲ ਕੀਤਾ ਜਾਵੇ। ਔਰ ਇਸੇ ਦੇ ਨਾਲ ਤਾਜਪੁਰ ਰੋਡ ਤੋਂ ਸਿਟੀ ਸਾਊਥ ਸਿਟੀ ਤੱਕ ਦਰਿਆ ਦੇ ਕੰਢੇ ਜਿਹੜੇ ਸੜਕ ਦਾ ਨਿਰਮਾਣ ਹੈ ਉਹ ਕੀਤਾ ਜਾਵੇ ਤਾਂ ਕਿ ਇੱਕ ਫਲੋ ਆਫ ਟ੍ਰੈਫਿਕ ਬਾਹਰ ਦੀ ਬਾਹਰ ਹੈ ਜਿਹੜਾ ਉਹ ਹੋ ਜੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਕਾਫੀ ਜ਼ਿਆਦਾ ਲੁਧਿਆਣਾ ਸ਼ਹਿਰ ਟ੍ਰੈਫਿਕ ਦੇ ਪੱਖੋਂ ਕਾਫੀ ਡੀਕੰਜੈਸਟ ਹੋ ਜਾਏਗਾ, ਜਿਹੜਾ ਕਿ ਮੈਂ ਸਮਝਦਾ ਕਿ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਇੱਕ ਬਿਹਤਰੀਨ ਫੈਸਲਾ ਔਰ ਸਟੈਪ ਹੋਏਗਾ, ਇੱਕ ਬਿਹਤਰੀ ਹੋਏਗੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਪੋਲਿਊਸ਼ਨ ਵੱਲੋਂ ਵੀ ਔਰ ਟਰਾਂਸਪੋਰਟੇਸ਼ਨ ਵੱਲੋਂ ਵੀ ਹਰ ਪੱਖੋਂ ਹੈ ਜਿਹੜਾ ਮੈਂ ਸਮਝਦਾ ਕਿ ਲੁਧਿਆਣੇ ਨੂੰ ਆਪਾਂ ਜੇ ਕਹੀਏ ਵੀ ਪੰਜਾਬ ਦਾ ਦੀ ਰਾਜਧਾਨੀ ਜਾਂ ਪੰਜਾਬ ਦਾ ਦਿਲ ਹੈ, ਉਹ ਤਾਂ ਹੀ ਕਹਿ ਸਕਾਂਗੇ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਆਪਾਂ ਜਦੋਂ ਸਮੇਂਬੱਧ ਤਰੀਕੇ ਦੇ ਨਾਲ ਆਪਾਂ ਇੰਪਲੀਮੈਂਟ ਕਰਾਂਗੇ। ਸੋ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿਉਂਕਿ ਸਾਡੀ ਜਿਹੜੀ ਰਾਜਨੀਤੀ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਆਮ ਆਮ ਆਦਮੀ ਪਾਰਟੀ ਦੀ, ਕਿ ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣ ਜਾਂਦੀ ਹੈ ਲੁਧਿਆਣਾ ਦੇ ਵਿੱਚ, ਮੇਅਰ ਇੰਸਟਾਲ ਹੋ ਜਾਂਦੇ ਨੇ, ਪਹਿਲੇ ਦਿਨ ਕੀ ਪਹਿਲੇ ਘੰਟੇ ਤੋਂ ਹੀ ਇਹਨਾਂ ਪੰਜਾਂ ਪ੍ਰੋਜੈਕਟਸ ਦੇ ਉੱਪਰ, ਪੰਜਾਂ ਗਾਰੰਟੀਆਂ ਦੇ ਉੱਪਰ ਕੰਮ ਕਰਨਾ ਸ਼ੁਰੂ ਕਰਾਂਗੇ। ਔਰ ਪੰਜ ਸਾਲ ਦੀ ਟੈਨਿਓਰ ਤੋਂ ਵੀ ਪਹਿਲਾਂ ਦੋ ਸਾਲਾਂ ਦੇ ਵਿੱਚ ਵਿੱਚ ਹੀ ਸਾਡਾ ਟਾਰਗੇਟ ਹੈ ਕਿ ਇਹਨਾਂ ਵਿੱਚੋਂ ਮੈਜੋਰਿਟੀ ਕੰਮ ਨੇ ਜਿਹੜੇ ਉਹ ਕਰ ਦਿੱਤੇ ਜਾਣਗੇ। ਸੋ ਮੇਰਾ ਲੁਧਿਆਣਾ ਵਾਸੀਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਪੀਲ ਹੈ ਕਿ ਤੁਸੀਂ, ਕਿਉਂਕਿ ਕੰਮ ਦੀ ਐਗਜ਼ੀਕਿਊਸ਼ਨ ਉਹਦੀ ਫਾਸਟ ਹੋਣੀ ਹੈ ਜਦੋਂ ਉੱਪਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਐਮਐਲਏ ਸਾਹਿਬਾਨ ਤੁਹਾਡੇ ਸਾਰੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ, ਔਰ ਜਦੋਂ ਐਮਸੀ ਔਰ ਮੇਅਰ ਵੀ ਇੱਕੋ, when when power is aligned in in one line, ਤੇ ਉਹਦੇ ਨਾਲ ਕੰਮ ਜਿਹੜੇ ਨੇ ਉਹ ਬਿਹਤਰ ਤਰੀਕੇ ਨਾਲ ਸਪੀਡ ਅਪ ਨੇ ਜਿਹੜੇ ਉਹ ਹੋ ਜਾਂਦੇ ਨੇ। ਨਹੀਂ ਕਈ ਵਾਰੀ ਰਾਜਨੀਤੀ ਹੈ ਜਿਹੜੀ ਉਹ ਦੂਜੀਆਂ ਰਵਾਇਤੀ ਪਾਰਟੀਆਂ ਦੀ ਸੋਚ, ਰਾਜਨੀਤੀ ਜਿਹੜੇ ਇੰਟਰਸਟ ਨੇ, ਰਾਜਨੀਤਿਕ ਇੰਟਰਸਟ ਨੇ, ਉਹ ਭਾਰੂ ਹੋ ਜਾਂਦੇ ਨੇ ਲੋਕਾਂ ਦੇ ਇੰਟਰਸਟ ਨਾਲ। ਸੋ ਉਸ ਚੀਜ਼ ਨੂੰ ਅਵੋਇਡ ਕਰਨ ਦੇ ਲਈ ਮੇਰੀ ਸਾਰੇ ਲੁਧਿਆਣੇ ਵਾਸੀਆਂ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਹੰਭਲਾ ਮਾਰੋ, ਇੱਕੀ ਤਾਰੀਖ ਨੂੰ ਮੈਜੋਰਿਟੀ ਦੇ ਨਾਲ ਤੁਸੀਂ ਆਪਣੇ ਐਮਸੀ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਤਾਓ, ਤਾਂ ਕਿ ਜੋ ਇੱਕ ਵਿਜ਼ਨ, ਇੱਕ ਸੋਚ, ਇੱਕ ਮਨਸ਼ਾ, ਇੱਕ ਨੀਅਤ, ਇੱਕ ਟੀਚਾ ਲੈ ਕੇ ਅਸੀਂ ਚੱਲੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਉਹਨੂੰ ਜਲਦ ਤੋਂ ਜਲਦ ਪੂਰਾ ਕਰ ਸਕੀਏ। ਤੁਹਾਡਾ ਕੋਈ
ਸਰ, ਜਿਹੜੀਆਂ ਪੰਜ ਗਰੰਟੀਆਂ ਤੁਸੀਂ ਦਿੱਤੀਆਂ, ਇਹ ਹੁਣ ਸਰਕਾਰ ਦਾ ਹੁਣ ਅਗਲੀ ਇਲੈਕਸ਼ਨ ਨੂੰ ਲੈ ਕੇ ਪੌਣੇ, ਜਿਹੜੀਆਂ ਪੰਜ ਗਰੰਟੀਆਂ ਤੁਸੀਂ ਇੱਥੇ ਗਿਣਾਈਆਂ ਨੇ, ਹੁਣ ਸਰਕਾਰ ਦਾ ਸਮਾਂ ਡੇਢ ਤੋਂ ਪੌਣੇ ਦੋ ਸਾਲ ਦਾ ਇਸ ਸਮੇਂ ਟਰਮ ਦਾ ਹੁਣ ਰਹਿ ਗਿਆ।
ਸੌਰੀ।
ਕੀ ਲੱਗਦਾ ਕਿ ਇਹ ਗਰੰਟੀਆਂ ਇਸ ਦੇ ਦੌਰਾਨ ਪੂਰੀਆਂ ਹੋ ਜਾਣ? ਕਿਉਂਕਿ ਬੁੱਢੇ ਦਰਿਆ ਦਾ ਬਹੁਤ ਲੰਬਾ ਇਸ਼ੂ ਹੈ, ਮੋਰਚੇ ਵੀ ਉਹਦੇ ਲਈ ਲੱਗਦੇ ਰਹੇ ਨੇ। ਕਿ ਲੱਗ